ਮੈਂ ਅੱਜ ਇਹ ਹਲਕਾ ਬੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਦੀ ਗਈ ਵੀ ਹੈ ਸ਼ਾਮ ਦੇ ਲਗਭਗ 6 ਵਜੇ ਨੂੰ ਆਏ ਹੋਏ ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ ਕਰ ਕਰ ਤੇ ਉਹ ਪੱਖੀ ਲਿਆ ਦੇ ਚੱਲੂਗੀ ਸਾਹਿਬ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹਾ ਇਦਾਂ ਜਿਹੜੀਆਂ ਪੱਖੀਆਂ ਘੁਨੇ ਕਰਦੀ ਸੀ ਮਨੋਰੇ ਲੋਕ ਕਹਿੰਦੇ ਆਪਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਐ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਐ ਐਸੇ ਉਹ ਕਾਂਗਰਸ ਕਰਕੇ ਬੈਠੇ ਐ ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮਸਤਰਾ 'ਚ ਬੈਠੇ ਐ ਇਹੇ ਹੀ ਥਾਂ 'ਤੇ ਬੈਠੇ ਸੋ ਅੱਜ ਤੇ ਸਮਝਣ ਦੀ ਲੋੜ ਐ ਕਿ ਜੇ ਅੱਜ ਐਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ ਆਪਾਂ ਗਰਮੀ ਚ ਬੈਠੇ ਦੁਕਾਨੇ ਵਾਲਿਓ ਆ 19 ਤਰੀਕ ਦੇ ਬਾਅਦ ਕਿਹੋ ਜਿਹਾ ਹਾਲ ਹੋ ਗਏ ਕੋਈ ਸਮਝ ਨਹੀਂ ਇਹ ਸਰਕਾਰ ਸਿਰਫ ਝੂਠ ਦੇ ਸਿੱਪੇ 'ਤੇ ਚੱਲ ਰਹੀ ਹੈ ਇਹ ਬਿਲਕੁਲ ਫੇਲ ਹੋ ਚੁੱਕੀ